ਅੱਜ ਦੀ ਸਵੇਰ ਤਾਂ ਜਮਾਂ ਸਿਰੇ ਦੀ ਵਛੇਰੀ ਨੂੰ ਹੀ ਹੱਥ ਪਵਾ ਦੇਣਾ। ਬਾਹਲੀ ਚੰਗੀ ਗਰਦਨ, ਮਾਰਕਾ ਵੀ ਪੂਰਾ ਚੰਗਾ ਤੇ ਕੰਨ ਕੰਡੀਸ਼ਨ ਦੀ ਵੀ ਚੰਗੀ ਆ। ਪੂਰੀ ਸ਼ੋਅ ਕੁਆਲਟੀ ਦੀ ਵਛੇਰੀ ਆ, ਖਾਨਦਾਨ ਵੀ ਚੰਗਾ, ਲਾਈਨ ਦੀ ਵਛੇਰੀ ਆ, ਪਰ ਰੇਟ ਜਾਇਜ਼ ਹੋਊ ਦੋਸਤੋ। ਹਾਂਜੀ, ਸਵਾਗਤ ਆ ਦੋਸਤੋ ਤੁਹਾਡਾ ਸਾਰਿਆਂ ਦਾ ਤੁਹਾਡੇ ਆਪਣੇ channel Baba Jita Stud Farm YouTube channel ਦੇ ਉੱਤੇ। ਤੇ ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੇ ਜੁੜੇ ਆ, ਉਹਨਾਂ ਦੇ ਵੀ ਤਹਿ ਦਿਲੋਂ ਸਵਾਗਤ ਆ। ਉਮੀਦ ਆ ਸਾਰੇ ਭਰਾ ਤੰਦਰੁਸਤ ਹੋਣ ਤੇ ਸਾਰਿਆਂ ਦੇ ਜਾਨਵਰ ਵੀ ਵਧੀਆ ਹੀ ਹੋਣਗੇ। ਤੇ ਦੋਸਤੋ, ਅੱਜ ਫੇਰ ਇੱਕ ਸੱਜਰੀ ਸਵੇਰ ਨਵੇਂ ਜਾਨਵਰ ਦੀ ਵੀਡੀਓ ਨਾਲ ਹਾਜ਼ਰ ਹੋਇਆ। ਪਰ ਜਿਹੜੀ ਅੱਜ ਦੀ ਜਾਨਵਰ ਲਿਆਏ ਆ ਨਾ, ਅੱਜ ਦਾ ਜਿਹੜੀ ਬੱਚੀ ਲਿਆਏ ਆ, ਪੂਰੀ ਮੰਨ ਲਓ ਕਰੰਟ ਵੀ ਪੂਰਾ ਯਾਰ ਨਜ਼ਾਰਾ ਲਿਆ ਦੂ ਤੁਹਾਨੂੰ। 5 ਕੁ ਮਿੰਟ ਜੁੜ ਦਿਓ ਬਸ ਵੀਡੀਓ ਨਾਲ। ਜੇ ਸਵਾਦ ਨਾ ਆਇਆ ਤਾਂ ਕਮੈਂਟਾਂ 'ਚ ਦੱਸ ਦਿਓ ਯਾਰ ਬਾਈ ਚੰਗੀ ਨਹੀਂ ਸੀ ਬੱਚੀ। ਸਾਰਾ ਖਾਨਦਾਨ ਦੱਸਾਂ ਕਿਹੜੀ ਲਾਈਨ ਦੀ ਆ, ਕਿੰਨੀ ਉਮਰ ਆ, ਕਿਹੜੇ ਘੋੜੇ ਦੀ ਆ। ਸ਼ੋਅ ਕੁਆਲਟੀ ਵਛੇਰੀ ਆ ਦੋਸਤੋ। ਬਸ ਤੁਸੀਂ ਵੀਡੀਓ ਪੂਰੀ ਦੇਖ ਲਿਓ ਤਾਂ ਜੋ ਇਹਦੀ ਜਿਹੜਾ ਮਾਂ ਪਿਓ ਦਾ ਖਾਨਦਾਨ ਆ ਤੁਹਾਨੂੰ ਪੂਰਾ ਚੰਗੀ ਤਰ੍ਹਾਂ ਪਤਾ ਚੱਲ ਜੇ। ਬਾਕੀ ਡਿਟੇਲ ਆਪਾਂ ਵੀਡੀਓ ਦੇ ਵਿੱਚ ਦੇ ਦਿੰਦੇ ਹਾਂ, ਵੀਡੀਓ ਦੇ ਨਾਲ ਜੁੜੇ ਰਹੋ। ਤੇ ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਜੁੜੇ ਆ, ਉਹਨਾਂ ਨੂੰ ਬੇਨਤੀ ਆ ਭਰਾਵੋ ਚੈਨਲ ਸਬਸਕ੍ਰਾਈਬ ਕਰ ਲਿਓ ਤਾਂ ਜੋ ਚੰਗੇ ਤੋਂ ਚੰਗੇ ਜਾਨਵਰ ਦੀ ਅਪਡੇਟ ਆ ਤੁਹਾਡੇ ਤਾਈਂ ਆਉਂਦੀ ਰਹੇ। ਤੇ ਕਮੈਂਟਾਂ 'ਚ ਜ਼ਰੂਰ ਦੱਸਿਓ ਕਿਵੇਂ ਦੀ ਲੱਗੀ ਬੱਚੀ। ਤੇ ਆਜੋ ਵੱਧਦੇ ਹਾਂ ਆਪਾਂ ਵੀਡੀਓ ਵੱਲ ਨੂੰ। ਦੋਸਤੋ, ਮਾਰਵਾੜੀ ਵਛੇਰੀ ਆ, 8 ਕੁ ਮਹੀਨੇ ਉਮਰ ਹੋਈ ਹੈ ਇਹਦੀ ਹਜੇ। ਗਰਦਨ ਗੁਰਦਨ ਕੰਨ ਕੁੰਨ ਤੁਸੀਂ ਦੇਖੋ ਧਿਆਨ ਨਾਲ, ਮਾਰਕਾ ਵੀ ਪੂਰਾ ਚੰਗਾ, ਮੱਥੇ ਬਲੇਜ ਆ ਤੇ ਤਿੰਨ ਪੈਰ ਚਿੱਟੇ ਆ। ਬਲੇਜ ਵੀ ਬਹੁਤ ਸੋਹਣਾ, ਉੱਪਰੋਂ ਚੌੜਾ ਹੋ ਕੇ ਜਮਾਂ ਬਰੀਕ ਹੋ ਜਾਂਦਾ ਪਤਲਾ। ਤਿੰਨ ਪੈਰ ਚਿੱਟੇ ਆ, ਤਿੰਨੇ ਪੈਰ ਹੀ ਬਰਾਬਰ ਚਿੱਟੇ ਆ, ਜਿਵੇਂ ਮੈਜਰਮੈਂਟ ਲਾ ਕੇ ਕੋਈ ਮਾਪ ਲਾ ਕੇ ਹੈ ਨਾ ਰੰਗੇ ਹੋਣ, ਉਵੇਂ ਤਿੰਨ ਪੈਰ ਚਿੱਟੇ ਆ। ਤੇ ਇਹਦੇ ਖਾਨਦਾਨ ਬਾਰੇ ਗੱਲ ਕਰੀਏ ਤਾਂ ਦੋਸਤੋ ਆਲੀਸ਼ਾਨ ਲਾਈਨ ਚੋਂ ਆ ਬੱਚੀ, ਆਲੀਸ਼ਾਨ ਖਾਨਦਾਨ ਹੈ ਇਸਦਾ। ਮਾਰਵਾੜੀਆਂ ਵਿੱਚ ਸ਼ੋਅ ਕੁਆਲਟੀ ਦਾ ਥੰਮ ਮੰਨਿਆ ਜਾਣ ਵਾਲਾ ਬਹਿਬਲ ਵਾਲੇ ਕਾਂਟੇ ਦੀ ਪੋਤੀ ਆ ਦੋਸਤੋ। ਤੇ ਆਪਣੇ ਫਾਰਮ ਬਾਬਾ Jita Stud Farm ਦੀ ਸ਼ਾਨ ਰਿਹਾ ਮਾਰਵਾੜੀ ਪਹਿਲਾ ਘੋੜਾ ਰਾਜਰੂਪ, ਉਹਦੀ ਬੱਚੀ ਆ ਦੋਸਤੋ। ਰਾਜਰੂਪ ਦੇ ਲਾਸਟ ਵਾਲੇ ਬੱਚਿਆਂ ਚੋਂ ਇੱਕ ਆ। ਮੈਂ ਥੋੜ੍ਹੇ ਦਿਨ ਪਹਿਲਾਂ ਇੱਕ ਪੋਸਟ ਪਾਈ ਸੀ, ਇੱਕ ਬੱਚੀ ਸੀ ਰਾਜਰੂਪ ਦੀ ਜਿਹੜੀ ਆਪਣੇ ਘਰੇ ਘੋੜੀ ਰੱਖੀ ਹੁੰਦੀ, ਉਹਦੀ ਬੱਚੀ ਸੀ ਉਹ। ਚਲੋ ਬੱਚੀ ਸੇਲ ਹੋ ਕੇ ਬਾਹਰ ਚਲੀ ਗਈ ਤੇ ਬੱਚੀ ਦੀ ਮੈਂ ਫੋਟੋ ਪਾਈ ਸੀ। ਬਹੁਤ ਭਰਾਵਾਂ ਦੇ ਫੋਨ ਆਇਆ, ਬਾਈ ਬਹੁਤ ਚੰਗੀ ਬੱਚੀ। ਉਹ ਤਾਂ ਮੈਂ ਲਿਖਿਆ ਯਾਰ ਅੱਜ ਰਾਜਰੂਪ ਨੂੰ ਚੇਤੇ ਕਰਕੇ ਫਿਰ ਅਫਸੋਸ ਹੁੰਦਾ, ਤਾਂ ਕਿ ਉਹਦੇ ਬੱਚੇ ਇੰਨੇ ਸੋਹਣੇ ਆਏ ਸੀ। ਤਕਰੀਬਨ 150-200 ਘੋੜੀ ਮੀਟ ਹੋਈ ਸੀ ਸਾਲ 'ਚ, ਬਿਨਾਂ ਰਿਜ਼ਲਟ ਤੋਂ, ਬਿਨਾਂ ਰਿਜ਼ਲਟ ਦੇ 150-200 ਘੋੜੀ ਕਹਿ ਦੇਣੀ ਗੱਲ ਹੁੰਦੀ ਹੈ। ਤੇ ਉਹਨੇ ਆਪਦੇ ਦਮ 'ਤੇ ਆਪਦੀ ਬਿਊਟੀ 'ਤੇ ਹਨਾ, ਘੋੜੀ ਇੰਨੀ ਮੀਟ ਕੀਤੀ, ਦੂਰੋਂ ਦੂਰੋਂ ਆਈਆਂ ਘੋੜੀਆਂ ਮੀਟ ਹੋਣ ਵਾਸਤੇ। ਤੇ ਮੰਨ ਲਓ ਐਂ ਨਹੀਂ ਵੀ ਘੋੜੀ ਮੀਟ ਹੋ ਗਈ ਤਾਂ ਇਹ ਰਿਜ਼ਲਟ ਵਾਲਾ ਕੋਈ 19-21 ਹੋ ਗਈ। ਬਾਬੇ ਦੀ ਕਿਰਪਾ ਨਾਲ ਜਿੰਨੀਆਂ ਘੋੜੀਆਂ ਮੀਟ ਹੋਈਆਂ ਪਹਿਲਾਂ ਤਾਂ 99% ਸਾਰੀਆਂ ਕਨਸੀਵ ਹੋਈਆਂ। ਕੰਸੀਵਿੰਗ ਰੇਟ ਬਹੁਤ ਸੀ ਸਾਰੀਆਂ, ਤਕਰੀਬਨ ਜਿਹੜੀਆਂ ਘੋੜੀਆਂ ਨਹੀਂ ਵੀ ਰਹਿੰਦੀਆਂ ਸਾਰੀਆਂ ਉਹ ਤੋਂ ਗੱਭਣ ਰਹੀਆਂ। ਤੇ ਉਸ ਤੋਂ ਬਾਅਦ ਐਂ ਨਹੀਂ ਵੀ ਕੋਈ ਰਿਜ਼ਲਟ ਮਾੜਾ ਦੇ ਤਾ, ਰਿਜ਼ਲਟ ਵੀ ਆਪਦੇ ਖਾਨਦਾਨ 'ਤੇ ਲੈ ਕੇ ਗਿਆ ਜਾਂ ਆਪਦੇ 'ਤੇ ਜਾਂ ਆਪਦੇ ਦਾਦੇ 'ਤੇ, ਸਾਰੇ ਇੱਦਾਂ ਬੱਚੇ ਬਹੁਤ ਸੋਹਣੇ ਸੂਇਆ ਉਹਨੇ ਰਿਜ਼ਲਟ। ਉਹਨਾਂ ਵਿੱਚੋਂ ਇੱਕ ਬੱਚੀ ਇਹ ਆ, ਲਾਸਟ ਵਾਲੇ ਬੱਚਿਆਂ 'ਚੋਂ ਇੱਕ ਬੱਚੀ ਆ। ਦੋਸਤੋ, ਮੱਥੇ ਬਲੇਜ ਆ, ਤਿੰਨ ਪੈਰ ਚਿੱਟੇ ਆ। ਬੱਚੀ ਸ਼ੋਅ ਕੁਆਲਟੀ ਦੀ ਆ। ਆਉਣ ਵਾਲੇ ਟਾਈਮ ਵਿੱਚ ਬਾਬਾ ਸੁੱਖ ਰੱਖੇ, ਲੰਮੀਆਂ ਉਮਰਾਂ ਇਹਨੂੰ ਬਖਸ਼ੇ। ਆਉਣ ਵਾਲੇ ਸਾਲ, ਹੁਣ ਤਾਂ ਚਲੋ ਇਸ ਸਾਲ ਤਾਂ ਸੋਹਾਂ ਦਾ ਸੀਜ਼ਨ ਖਤਮ ਵੀ ਹੋਇਆ ਤੇ ਹਜੇ ਬੱਚੀ ਦੀ ਉਮਰ ਵੀ ਛੋਟੀ ਸੀ, ਤੇ ਅਗਲੇ ਸਾਲ ਇਹ ਬੱਚੀ ਸੋਹਾਂ 'ਚ ਖੜੂਗੀ ਤੇ ਬਾਬੇ ਦੀ ਕਿਰਪਾ ਨਾਲ ਕੋਈ ਨਾ ਕੋਈ ਨੰਬਰ ਵੀ ਲਾਊ। ਕਿਉਂਕਿ ਗਰਦਨ ਇਹਦੀ ਦੇਖੋ, ਗਰਦਨ ਬਹੁਤ ਚੰਗੀ ਆ, ਮੋਰਨੀ ਵਾਂਗੂ ਇਹਦੀ ਧੌਣ ਆ, ਕੁੰਡੀ ਵਾਲਾ ਕੰਨ ਆ, ਪੁੱਠਾ ਪਾਠਾ ਐਨ ਪੂਰਾ ਸਹੀ ਪਿਆ। ਜਿਹੜੇ ਪੈਰਾਂ ਦਾ ਐਂਗਲ ਆ, ਅਲਾਈਨਮੈਂਟ ਸਾਰਾ ਕੁਛ ਓਕੇ ਆ, ਟਰੋਟ ਟਰੂਟ ਸਾਰਾ ਸਹੀ ਆ। ਬਾਕੀ ਜੇ ਮਿਹਨਤ ਕਰੀਏ ਤਾਂ ਜਿਹੜੀਆਂ ਕਮੀਆਂ ਪੇਸ਼ੀਆਂ ਹਜੇ ਰਹਿੰਦੀਆਂ ਇਹ ਇੱਕ ਸਾਲ 'ਚ ਪੂਰੀਆਂ ਹੋ ਸਕਦੀਆਂ। ਲੂਈ ਲਾਈਨ ਬਰੀਕ ਪਈ ਆ ਤੇ ਰੰਗ ਰੂੰਗ ਕਾਲਾ, ਪੂਰੀ ਚੰਗੀ ਆ ਬੱਚੀ ਓਵਰਆਲ ਆਪਾਂ ਮੰਨੀਏ ਤਾਂ। ਤੇ ਦੋਸਤੋ, ਰਾਜਰੂਪ ਦੀ ਬੱਚੀ ਹੈ, 8.5 ਮਹੀਨੇ ਇਸ ਦੀ ਉਮਰ ਆ ਤੇ ਬਾਲ ਭੌਰੀਆਂ ਵੱਲੋਂ ਸਾਫ਼, ਕੰਨ ਕੰਡੀਸ਼ਨ ਦੇਖ ਲਈ, ਨਖਰਾ ਤੇ ਕਰੰਟ ਬੱਚੀ 'ਚ ਪੂਰਾ, ਤੁਸੀਂ ਉਹ ਸਾਹਮਣੇ ਦੇਖ ਹੀ ਸਕਦੇ ਆ। ਤੇ ਹੋਰ ਇਹਦਾ ਹਿੱਕ ਹੁੱਕ ਦੇਖ ਸਕਦੇ ਹੋ ਤੁਸੀਂ, ਬਾਲ ਭੌਰੀਆਂ ਦੀ ਜਮਾਂ ਸਾਫ਼ ਆ। ਤੇ ਬਾਕੀ ਜੇ ਤੁਹਾਡੇ ਬੱਚੀ ਸਮਝ 'ਚ ਆਉਂਦੀ ਹੋਈ, ਪਸੰਦ ਆਉਂਦੀ ਹੋਈ ਤਾਂ ਆਪਣਾ ਐਡਰੈਸ ਤੁਹਾਨੂੰ ਪਤਾ ਹੀ, ਬਾਬਾ Jita Stud Farm ਐਡਰੈਸ ਆ ਤੇ ਲੁਧਿਆਣਾ ਜ਼ਿਲ੍ਹਾ, ਫਾਰਮ 'ਤੇ ਆ ਕੇ ਸਾਹਮਣੇ ਦੇਖ ਸਕਦੇ ਆ। ਬਾਕੀ ਆਪਾਂ ਕੋਈ ਕਮੀ ਪੇਸ਼ੀ ਨੇੜਿਓਂ ਦੂਰੋਂ ਦਿਖਾਉਣ ਵਾਲੀ ਕੋਈ ਨਹੀਂ ਛੱਡੀ, ਪੈਰਾਂ ਤੋਂ ਲੈ ਕੇ ਉੱਪਰ ਕੰਨਾਂ ਤਾਈਂ ਸਾਰਾ ਤੁਹਾਨੂੰ ਨੇੜਿਓਂ ਤੇ ਦੂਰੋਂ ਸਾਰੀ ਚੀਜ਼ ਦਿਖਾਈ ਆ, ਦੇਖ ਸਕਦੇ ਆ। ਚੰਗੀ ਆ ਬੱਚੀ, ਕੁਆਲਟੀ ਆ ਬੱਚੀ। ਜੇ ਮੂਹਰੇ ਨਹੀਂ ਵੀ ਸ਼ੋਅ ਕੁਆਲਟੀ ਸ਼ੋਅ 'ਚ ਲੜਾਉਣੀ ਤਾਂ ਮੂਹਰੇ ਬਰੀਡਿੰਗ ਕਰਨ 'ਚ ਵੀ ਸਵਾਦ ਆਊ, ਕਿਉਂ ਗਰਦਨ ਗੁਰਦਨ ਬਹੁਤ ਜ਼ਿਆਦਾ ਚੰਗੀ ਲੱਗੀ ਹੋਈ ਆ। ਬਾਕੀ ਸਾਰੇ ਐਂਗਲਾਂ ਤੋਂ ਆਪਾਂ ਦਿਖਾਤੀ, ਮੂਹਰੇ ਹੁਣ ਟਰੋਟ ਵੀ ਦੇਖ ਸਕਦੇ ਹਾਂ। ਬਾਕੀ ਜੇ ਤੁਹਾਡੇ ਸਮਝ 'ਚ ਆ ਗਈ ਤਾਂ ਨੰਬਰ ਕਰ ਲਿਓ ਨੋਟ, 98722 98960, 98555, 99017। ਦੋਸਤੋ, ਆਹ ਦੋ ਨੰਬਰ ਆ, ਕੋਈ ਫੋਟੋ ਚਾਹੀਦੀ ਹੋਈ, ਕੋਈ ਵੀਡੀਓ ਚਾਹੀਦੀ ਹੋਈ ਤਾਂ ਨੰਬਰ 'ਤੇ ਸੰਪਰਕ ਕਰ ਲਿਓ, ਤੁਹਾਨੂੰ ਸਾਰਾ ਡਿਟੇਲ ਮਿਲ ਜੂ ਤੇ ਰੇਟ ਵੀ ਆ ਤੇ ਲੈ ਲਿਓ ਪਤਾ। ਚੰਗੀ ਬੱਚੀ, ਖਾਨਦਾਨੀ ਬੱਚੀ। ਸੋ ਮਿਲਦੇ ਹਾਂ ਜਲਦੀ ਨਵੀਂ ਵੀਡੀਓ ਨਾਲ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰੇ ਭਰਾਵਾਂ ਦਾ।